ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਚੌਪਈ ਸਾਹਿਬ ਜੀ ਦੇ ਪਾਠ ਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ। ਜੇਕਰ ਕੋਈ ਮਨੁੱਖ ਇਸ ਪਾਠ ਨੂੰ ਇੱਕ ਭਰੋਸੇ ਦੇ ਨਾਲ ਲਗਾਤਾਰ ਇੱਕੀ ਦਿਨ ਕਰ ਲਵੇ ਤਾਂ ਉਹਦੇ ਘਰ ਦੇ ਵਿੱਚ ਸਾਰੀਆਂ ਬਰਕਤਾਂ, ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਚੌਪਈ ਸਾਹਿਬ ਜੀ ਦੀ ਸ਼ਕਤੀ ਕਿੰਜ ਵਰਤਦੀ ਹੈ, ਇਹ ਸਾਰੀ ਗੱਲਬਾਤ ਅਸੀਂ ਕਰਾਂਗੇ ਅਤੇ ਇੱਕ ਸੱਚੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਜੀ। ਤੇ ਸਾਧ ਸੰਗਤ ਜੀ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ dhan dhan baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਅਸੀਂ ਬਹੁਤ ਦੁਖੀ ਹਾਂ, ਅਸੀਂ ਜ਼ਿੰਦਗੀ ਤੋਂ ਬਹੁਤ ਹੀ ਨਾਰਾਜ਼ ਹਾਂ, ਸਾਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰੀਏ ਤੇ ਕੀ ਨਾ ਕਰੀਏ, ਸਾਨੂੰ ਕੋਈ ਵੀ ਰਾਹ ਨਹੀਂ ਲੱਭ ਰਿਹਾ, ਸਾਨੂੰ ਇੰਜ ਲੱਗਦਾ ਹੈ ਕਿ ਜਿਵੇਂ ਸਾਡੇ ਲਈ ਸਾਰੀਆਂ ਖੁਸ਼ੀਆਂ, ਤਰੱਕੀਆਂ ਦੇ ਸਾਰੇ ਹੀ ਰਸਤੇ ਬੰਦ ਹੋ ਚੁੱਕੇ ਹਨ। ਤੇ ਸਾਧ ਸੰਗਤ ਜੀ, ਜੇ ਆਪਾਂ ਚੌਪਈ ਸਾਹਿਬ ਜੀ ਦੇ ਪਾਠ ਕਰਦੇ ਹਾਂ, ਚੌਪਈ ਸਾਹਿਬ ਜੀ ਦੇ ਪਾਠ ਜ਼ਰੂਰ ਕਰਨੇ ਚਾਹੀਦੇ ਹਨ। ਸੰਗਤ ਜੀ, ਕਈ ਵੀਰ ਤੇ ਭੈਣਾਂ ਪੁੱਛਦੇ ਨੇ ਕਿ ਕਿਸ ਵਿਧੀ ਦੇ ਨਾਲ ਪਾਠ ਕਰੀਏ, ਕਿਹੜੇ ਵਕਤ ਕਰੀਏ, ਕਿੰਨੀ ਸੇਵਾ ਕਰੀਏ। ਸਾਧ ਸੰਗਤ ਪੁੱਛਦੇ ਹਨ, ਇਹਦੇ ਨਾਲ ਇਹ ਕੰਮ ਸਵਰਦਾ ਹੈ, ਉਹਦੇ ਨਾਲ ਇਹ ਕੰਮ ਸਵਰਦਾ ਹੈ। ਸੰਗਤ ਜੀ, ਇੱਕ ਬੇਨਤੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੱਸ ਦਈਏ ਸੰਗਤ ਜੀ, ਦੇਖੋ ਜਿੰਨੇ ਵੀ ਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਧ ਸੰਗਤ ਉਹ ਸਾਰੀ ਹੀ ਬਾਣੀ ਜਿਹੜੀ ਹੈ ਸਤਿਕਾਰਯੋਗ ਹੈ। ਹੁਣ ਕਈ ਜਿਹੜੇ ਸਾਡੇ ਵੀਰ ਭੈਣ ਨੇ ਉਹ ਭਰਮ ਭੁਲੇਖੇ ਦੇ ਵਿੱਚ ਪੈ ਜਾਂਦੇ ਹਨ। ਸੰਗਤ ਜੀ, ਉਹ ਕਹਿੰਦੇ ਹਨ ਕਿ ਆਹ ਬਾਣੀ ਦਾ ਪਾਠ ਕਰੀਏ ਤੇ ਆਹ ਹੋ ਜਾਂਦਾ ਹੈ, ਆਹ ਪਾਠ ਕਰੀਏ ਤੇ ਆਹ ਹੋ ਜਾਂਦਾ ਹੈ, ਵਿਦੇਸ਼ ਦੇ ਵੀਜ਼ੇ ਲੱਗ ਜਾਂਦੇ ਹਨ, ਧਨ ਦੀ ਪ੍ਰਾਪਤੀ, ਔਲਾਦ ਦੀ ਪ੍ਰਾਪਤੀ। ਸੰਕਟ ਮੋਚਨ ਦੇ ਵਿੱਚ ਦੇਖਿਆ ਹੀ ਹੋਵੇਗਾ, ਲਿਖਿਆ ਹੋਇਆ ਹੈ ਕਿ ਅਲੱਗ-ਅਲੱਗ ਸ਼ਬਦ ਹਨ। ਪਰ ਸਾਧ ਸੰਗਤ, ਇਹ ਵੀ ਠੀਕ ਹੈ ਕਿ ਆਪਾਂ ਗੁਰਬਾਣੀ ਦੇ ਨਾਲ ਜੁੜ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਗੁਰਬਾਣੀ ਦੇ ਨਾਲ ਜੁੜਨ ਦਾ ਇੱਕ ਜ਼ਰੀਆ ਹੈ। ਜੇ ਆਪਾਂ ਕਰੀ ਜਾਵਾਂਗੇ ਸੰਗਤ ਜੀ, ਇੱਕ ਬਹੁਤ ਹੀ ਵਧੀਆ ਜ਼ਰੀਆ ਹੈ ਇਹ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਇੱਕ ਵਾਰੀ ਬੰਦਾ ਨਸ਼ਾ ਕਰ ਲਵੇ ਤਾਂ ਹੁਣ ਦਸ ਦਿਨ ਲਗਾਤਾਰ ਉਹ ਕਰੀ ਗਿਆ ਤੇ ਮਨ ਦੇ ਵਿੱਚ ਉਹੀ ਗੱਲ ਪੈ ਗਈ ਹੈ ਕਿ ਮੇਰਾ ਹੁਣ ਸਰਦਾ ਨਹੀਂ। ਹੁਣ ਜਦੋਂ ਦਸ ਦਿਨ ਲਗਾਤਾਰ ਕਰ ਲਿਆ, ਗਿਆਰ੍ਹਵੇਂ ਦਿਨ ਮਨ ਦੇ ਵਿੱਚ ਆਊਗਾ ਕਿ ਮੈਨੂੰ ਘਾਟ ਮਹਿਸੂਸ ਹੋ ਰਹੀ ਹੈ, ਮੈਂ ਕਰਾਂ ਤੇ ਕੀ ਕਰਾਂ।
ਸਾਧ ਸੰਗਤ, ਇਸੇ ਤਰ੍ਹਾਂ ਗੁਰਬਾਣੀ ਹੈ ਜਿਹੜੀ ਅੰਦਰ ਵਸ ਜਾਂਦੀ ਹੈ, ਧੁਰ ਤੱਕ ਅੰਦਰ ਹਿਰਦੇ ਦੇ ਵਿੱਚ ਵਸ ਜਾਂਦੀ ਹੈ। ਸੰਗਤ ਜੀ, ਜੇ ਬੰਦਾ ਦਸ ਦਿਨ ਵੀਹ ਦਿਨ ਲਗਾਤਾਰ ਪਾਠ ਕਰੂਗਾ, ਜਦੋਂ ਬਾਈਵੇਂ ਦਿਨ ਉਹਨੂੰ ਬੰਦੇ ਨੂੰ ਮਹਿਸੂਸ ਹੋਊਗਾ ਕਿ ਅੱਜ ਕੁਝ ਰਹਿ ਗਿਆ, ਮੈਂ ਕੁਝ ਕਰਿਆ ਨਹੀਂ ਹੈ। ਇਹ ਇੱਕ ਚੰਗੀ ਲੱਤ ਹੈ, ਇਹ ਇੱਕ ਅੰਦਰ ਵਸ ਜਾਣਾ ਕਿ ਅੰਦਰ ਘਾਟ ਮਹਿਸੂਸ ਹੋਣੀ ਹੈ ਕਿ ਮੈਂ ਅੱਜ ਪਾਠ ਨਹੀਂ ਕੀਤਾ। ਸਾਧ ਸੰਗਤ, ਇਹ ਜੁੜਨ ਦਾ ਸਭ ਤੋਂ ਵਧੀਆ ਤਰੀਕਾ ਹੈ। ਜੇ ਤੁਸੀਂ ਕਿਸੇ ਨੂੰ ਕਹੋਗੇ ਕਿ ਭਾਈ ਇੰਨੇ ਦਿਨ ਪਾਠ ਕਰਿਆ ਕਰ, ਅਗਲਾ ਕਹੂਗਾ ਕਿ ਹਾਂਜੀ ਬਿਲਕੁਲ ਕਰੂੰਗਾ ਜੀ। ਸਾਧ ਸੰਗਤ, ਫਿਰ ਕਿੰਨਾ ਚੰਗਾ ਹੋਊਗਾ, ਕਿੰਨੀ ਵੱਡੀ ਰਹਿਮਤ ਹੋਊਗੀ, ਕਿੰਨੀ ਵੱਡੀ ਸਤਿਗੁਰ ਦੀ ਕਿਰਪਾ ਹੋ ਗਈ। ਸਾਧ ਸੰਗਤ ਜੀ, ਆਪਾਂ ਇੱਦਾਂ ਕਰਾਂਗੇ, ਬਹੁਤ ਚੰਗਾ ਹੋਵੇਗਾ। ਹੁਣ ਚੌਪਈ ਸਾਹਿਬ ਜੀ ਦਾ ਪਾਠ ਸੰਗਤ ਜੀ, ਦਸਮ ਗ੍ਰੰਥ ਦੀ ਚੌਪਈ ਸਾਹਿਬ ਤੋਂ। ਸੰਗਤ ਜੀ, ਚੌਪਈ ਸਾਹਿਬ ਪਾਠ ਜਿੰਨੇ ਵੀ ਕਰ ਲਿਆ ਉਹਦੇ ਤੇ ਫਿਰ ਵਾਰੇ ਨਿਆਰੇ ਹੋ ਜਾਂਦੇ ਨੇ। ਸਤ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰਦੇ ਨੇ। ਸਾਧ ਸੰਗਤ ਜੀ, ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਵੀ ਚੌਪਈ ਸਾਹਿਬ ਜੀ ਦੇ, japji sahib ਜੀ ਦੇ, sukhmani sahib ਜੀ ਦੇ ਪਾਠ ਪਤਾ ਨਹੀਂ ਕਿੰਨੇ ਕਿੰਨੇ ਕਰਦੇ ਸੀ। ਉਹ ਚੌਵੀ ਘੰਟੇ ਪਾਠ ਕਰਦੇ ਰਹਿੰਦੇ ਸਨ, ਗੱਲਬਾਤ ਘੱਟ ਕਰਦੇ ਸਨ। ਜੇ ਕੋਈ ਮਿਲਣ ਆਉਂਦਾ ਸੀ ਤੇ ਉਹਨੂੰ ਮਿਲਦੇ ਵੀ ਜ਼ਰੂਰ ਸਨ, ਪਰ ਵਿੱਚ ਪਾਠ ਜ਼ਰੂਰ ਕਰਦੇ ਸੀ। ਇੱਕ ਕਮਾਈ ਸੀ ਉਹਨਾਂ ਦੀ, ਸਾਧਨਾ ਸੀ, ਉਹਨਾਂ ਨੇ ਮਨ ਨੂੰ ਸਾਧ ਲਿਆ। ਸਾਧ ਸੰਗਤ, ਵੱਡੀ ਰਹਿਮਤ ਸੀ, ਉਹ ਰਹਿਮਤ ਗੁਰੂ ਦੀ ਕਿਰਪਾ ਦੇ ਥਾਈਂ ਸੀ, ਗੁਰੂ ਦੀ ਕਿਰਪਾ ਸੀ, ਸਾਧ ਸੰਗਤ ਸ਼ਬਦ ਦੀ ਕਿਰਪਾ ਸੀ। ਤੇ ਆਪਾਂ ਵੀ ਜੇ ਅੱਜ ਕਰਾਂਗੇ ਪਾਠ ਤਾਂ ਬਹੁਤ ਵਧੀਆ ਗੱਲ ਹੈ। ਸਾਧ ਸੰਗਤ, ਰੋਜ਼ਾਨਾ ਨਿਤਨੇਮ ਕਰੋ, ਉਸ ਤੋਂ ਬਾਅਦ ਤੁਸੀਂ ਚੌਪਈ ਸਾਹਿਬ ਜੀ ਦੇ ਅਣਗਿਣਤ ਪਾਠ ਕਰੋ। ਗਿਣਤੀ ਕਰਨੀ, ਗਿਣਤੀ ਕਰ ਲਓ, ਗਿਆਰਾਂ ਕਰੀਏ, ਪੰਦਰਾਂ ਕਰੀਏ, ਚਲੋ ਇੱਕ ਆਈਡੀਆ ਜਿਹਾ ਹੋ ਜਾਂਦਾ ਹੈ ਬੰਦੇ ਨੂੰ। ਜਿੰਨੇ ਵੀ ਕਰੋ ਤੇ ਉਸ ਤੋਂ ਬਾਅਦ ਅਰਦਾਸ ਜ਼ਰੂਰ ਕਰੋ ਕਿ ਸੱਚੇ ਪਾਤਸ਼ਾਹ ਜਿੰਨੇ ਵੀ ਪਾਠ ਕਰਾਏ ਹਨ, ਇਹ ਤੁਸੀਂ ਕਰਵਾਏ ਨੇ, ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਸੀ, ਸਤਿਗੁਰ ਇਹਨੂੰ ਘਾਲ ਥਾਈਂ ਪਾਇਓ, ਪੜ੍ਹੀ ਸੁਣੀ ਬਾਣੀ ਦਾ ਭਾਵ ਮੇਰੇ ਹਿਰਦੇ ਦੇ ਵਿੱਚ ਵਸਾਓ। ਤੇ ਸਾਧ ਸੰਗਤ, ਪਾਠ ਤੋਂ ਬਾਅਦ ਅਰਦਾਸ ਬੇਨਤੀ ਜ਼ਰੂਰ ਕਰੋ। ਸਤਿਗੁਰ ਦੀ ਕਿਰਪਾ ਤੁਹਾਡੇ ਤੇ ਹੁੰਦੀ ਹੈ, ਫਿਰ ਤੁਹਾਨੂੰ ਆਪ ਖੁਦ ਪਤਾ ਲੱਗ ਜਾਵੇਗਾ ਕਿ ਤੁਹਾਡੇ ਉੱਤੇ ਵਾਹਿਗੁਰੂ ਜੀ ਦੀ ਕਿੰਨੀ ਕਿਰਪਾ ਹੋ ਗਈ ਹੈ। ਚੌਪਈ ਸਾਹਿਬ ਦੇ ਤਿੰਨ ਪਾਠ ਜ਼ਰੂਰ ਕਰਿਆ ਕਰੋ।
ਤਿੰਨ ਪਾਠ ਦਿਨ ਦੇ ਵਿੱਚ ਜ਼ਰੂਰ ਕਰੋ। ਦੇਖੋ ਸਾਧ ਸੰਗਤ ਜੀ, ਸਵੇਰੇ ਅੰਮ੍ਰਿਤ ਵੇਲੇ ਕਰਨਾ ਹੈ, ਉਸ ਤੋਂ ਬਾਅਦ ਜਦੋਂ ਮਰਜ਼ੀ ਕਰ ਲਓ, ਫਿਰ ਫਿਰ ਇੱਕ ਦੁਪਹਿਰੇ, ਇੱਕ ਸ਼ਾਮ ਨੂੰ ਰਹਿਰਾਸ ਸਾਹਿਬ ਤੋਂ ਪਹਿਲਾਂ ਕਰ ਲਓ। ਸੰਗਤ ਜੀ, ਇਸ ਪਾਠ ਤੇ ਕਿਤੇ ਕਿੰਨਾ ਕੁ ਵਕਤ ਲੱਗਦਾ ਹੈ? ਮਸਾਂ ਦੋ ਤਿੰਨ ਮਿੰਟ ਲੱਗਦੇ ਹਨ ਸਾਰੇ ਚੌਪਈ ਸਾਹਿਬ ਦਾ ਪਾਠ ਕਰਨ ਦੇ ਵਿੱਚ। ਚੌਪਈ ਸਾਹਿਬ ਦਾ ਪਾਠ ਜਿੰਨੇ ਵੀ ਕੀਤਾ ਸਾਧ ਸੰਗਤ, ਬੁਰੀਆਂ ਤਾਕਤਾਂ, ਸ਼ਕਤੀਆਂ, ਤੰਤਰ ਮੰਤਰ ਉਹਦੇ ਤੇ ਨਹੀਂ ਚੱਲਦੇ। ਸੰਗਤ ਜੀ, ਮਹਾ ਮੰਤਰਾਂ ਦਾ ਵੀ ਮੰਤਰ ਹੈ ਮੂਲ ਮੰਤਰ, ਉਹ ਕਰ ਲਓ, japji sahib ਦਾ ਪਾਠ ਕਰ ਲਓ, ਚੌਪਈ ਸਾਹਿਬ ਦਾ ਪਾਠ ਕਰ ਲਓ, ਤਾਂ ਤੁਹਾਡੇ ਤੇ ਕਿਸੇ ਦਾ ਵੀ ਕੁਝ ਵੀ ਕਰਿਆ ਕਰਾਇਆ ਨਹੀਂ ਚੱਲੇਗਾ। ਅੱਜ ਕੱਲ੍ਹ ਕਈ ਕਹਿੰਦੇ ਨੇ ਕਿ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ। ਸਾਧ ਸੰਗਤ ਜੀ, ਜਿਹਦੇ ਕੋਲ ਸ਼ਬਦ ਹੈ ਉਹਨੂੰ ਤਾਂ ਘਬਰਾਉਣ ਦੀ ਕੋਈ ਲੋੜ ਹੀ ਨਹੀਂ। ਸੰਗਤ ਜੀ, ਮੰਤਰਾਂ ਦਾ ਸਿਰ ਮੰਤਰ, ਮੂਲ ਮੰਤਰ ਇੱਕ ਇਹੋ ਜਿਹਾ ਮੰਤਰ ਹੈ ਜਿਹਦੇ ਅੱਗੇ ਸਾਰੇ ਦੁਨੀਆ ਦੇ ਕਾਲੇ ਪੀਲੇ ਚਿੱਟੇ ਮੰਤਰ ਫੇਲ ਨੇ, ਸਾਰੇ ਮੰਤਰ ਫੇਲ ਨੇ। ਸਾਧ ਸੰਗਤ, ਇੱਕ ਘਟਨਾ ਹੈ, ਕਹਿੰਦੇ ਨੇ ਕਿ ਇੱਕ ਗੁਰਸਿੱਖ ਪਰਿਵਾਰ ਹੈ, ਆ ਕੇ ਨਵਾਂ ਨਵਾਂ ਸ਼ਹਿਰਦਾਰੀ ਗਵਾਂਢ 'ਚ ਰਹਿਣ ਲੱਗ ਪਿਆ। ਗੁਰਬਾਣੀ ਦੇ ਨਾਲ ਉਹ ਜੁੜੇ ਹੋਏ ਸੀ। ਹੁਣ ਜਿਹੜੇ ਗੁਆਂਢੀ ਸੀ ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿ ਇਹਨਾਂ ਨੇ ਆ ਕੇ ਘਰ ਖਰੀਦ ਲਿਆ ਤੇ ਰਹਿਣ ਲੱਗ ਗਏ ਨੇ। ਉਹਨਾਂ ਦੀ ਅੱਖ ਸੀ ਕਿ ਇਹ ਘਰ ਅਸੀਂ ਖਰੀਦੀਏ, ਪਰ ਉਹਨਾਂ ਤੋਂ ਪਹਿਲਾਂ ਇਹ ਬਾਜੀ ਮਾਰ ਗਏ। ਉਹਨਾਂ ਨੇ ਕਾਲਾ ਜਾਦੂ ਜਿਹਨੂੰ ਉਹ ਕਹਿੰਦੇ ਹੁੰਦੇ ਨੇ, ਉਹਨਾਂ ਤੇ ਕਰਵਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਉਹਨਾਂ ਤੇ ਕਾਲਾ ਜਾਦੂ ਟੂਣੇ ਟਪਾਣੇ ਕੁਝ ਨਹੀਂ ਚੱਲਿਆ। ਹੁਣ ਜਿਹੜਾ ਬਾਬਾ ਉਹਨਾਂ ਦਾ ਕਾਲਾ ਇਲਮ ਕਰਦਾ ਸੀ, ਉਹ ਕਹਿੰਦੇ ਉਹ ਕਹਿੰਦੇ ਤੂੰ ਕਹਿੰਦਾ ਸੀ ਕਿ ਉਹ ਤਾਂ ਉੱਜੜ ਜਾਣਗੇ, ਬਰਬਾਦ ਹੋ ਜਾਣਗੇ, ਇੱਥੋਂ ਚਲੇ ਜਾਣਗੇ। ਕਹਿੰਦੇ ਇੱਦਾਂ ਦਾ ਤਾਂ ਕੁਝ ਵੀ ਨਹੀਂ ਹੋਇਆ, ਇਹਨਾਂ ਦਾ ਤਾਂ ਕੁਝ ਵੀ ਨਹੀਂ ਵਿਗੜਿਆ। ਹੁਣ ਇੱਕ ਦਿਨ ਉਹ ਬੰਦਾ ਉਹਨਾਂ ਦੇ ਘਰ ਆਇਆ। ਉਹ ਕਹਿੰਦਾ ਚੱਲ ਠੀਕ ਹੈ। ਉਹ ਬਾਬਾ ਕਾਲੇ ਇਲਮ ਵਾਲਾ ਕਹਿੰਦਾ ਉਹ ਬੰਦੇ ਨੂੰ ਕਿ ਮੈਨੂੰ ਦਿਖਾਈ ਇੱਕ ਵਾਰੀ, ਮੈਂ ਉਹਦੇ ਘਰੇ ਜਾਵਾਂ, ਉਹਨਾਂ ਦੇ ਘਰੇ ਇਹੋ ਜਿਹਾ ਕਾਲਾ ਜਾਦੂ ਕਰੂੰਗਾ ਤੇ ਉਹ ਬੰਦੇ ਤੇ ਉਹ ਬੰਦੇ ਖੁਦ ਛੱਡ ਕੇ ਭੱਜਣਗੇ। ਜਦੋਂ ਉਹ ਗੁਆਂਢੀ ਘਰੇ ਲੈ ਕੇ ਗਿਆ ਉਹਨਾਂ ਦੇ, ਤੇ ਸਾਧ ਸੰਗਤ ਜਿਹੜਾ ਕਾਲੇ ਇਲਮ ਵਾਲਾ ਬਾਬਾ ਸੀ ਉਹ ਬਾਹਰ ਹੀ ਰੁਕਿਆ ਰਿਹਾ ਤੇ ਉਸਨੇ ਉਹਨੂੰ ਕਿਹਾ ਕਿ ਇੱਥੇ ਨਹੀਂ ਮੈਂ ਜਾ ਸਕਦਾ ਅੰਦਰ, ਇੱਥੇ ਮੇਰਾ ਕਾਲਾ ਜਾਦੂ ਪੀਲਾ ਜਾਦੂ ਨਹੀਂ ਚੱਲ ਸਕਦਾ। ਇੱਥੇ ਤਾਂ ਕਹਿੰਦਾ ਮੰਤਰਾਂ ਦਾ ਵੀ ਮਹਾ ਮੰਤਰ ਹੈ। ਕਹਿੰਦਾ ਸਰਦਾਰ ਜੀ ਇੱਕ ਗੱਲ ਦੱਸੋ, ਕੀ ਕਰਦੇ ਹੁੰਦੇ ਹੋ? ਉਹ ਕਹਿੰਦੇ ਕਰਨਾ ਕੀ ਹੈ, ਅਸੀਂ ਗੁਰੂ ਦੀ ਬਾਣੀ ਦਾ ਪਾਠ ਕਰਦੇ ਹਾਂ।
ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ। ਜਦੋਂ ਉਹਨੂੰ ਸੁਣਾਇਆ ਪੂਰਾ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ, ਉੱਥੇ ਹੀ ਪੈਰ ਖੜ੍ਹ ਗਏ। ਕਹਿੰਦਾ ਇਹ ਮੰਤਰ ਅੱਗੇ ਮੇਰੀਆਂ ਤਾਕਤਾਂ ਵੀ ਫੇਲ ਨੇ, ਮੇਰਾ ਨਹੀਂ ਵੱਸ ਚੱਲ ਸਕਦਾ ਇੱਥੇ, ਗੈਬੀ ਸ਼ਕਤੀ ਹੈ ਇਹ ਮੰਤਰ, ਇਸ ਕਰਕੇ ਮੇਰਾ ਕੁਝ ਨਹੀਂ ਚੱਲਿਆ ਇਹਨਾਂ ਤੇ। ਸੋ ਸਾਧ ਸੰਗਤ, ਇਹ ਬੇਨਤੀ ਅੱਜ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਜੇ ਸਾਡੇ ਮਨਾਂ ਦੇ ਵਿੱਚ ਵੀ ਕੋਈ ਭੁਲੇਖਾ ਹੈ ਤਾਂ ਉਹ ਵੀ ਅਸੀਂ ਦੂਰ ਕਰਕੇ ਦੇਖੀਏ, ਪਾਠ ਕਰੀਏ, ਤੁਹਾਨੂੰ ਖੁਦ ਪਤਾ ਲੱਗਣਾ ਹੈ। ਸਾਧ ਸੰਗਤ, ਚੌਪਈ ਸਾਹਿਬ ਜੀ ਦੇ ਪਾਠ ਕਰੋ, ਨਿਤਨੇਮ ਕਰੋ, ਅਰਦਾਸ ਬੇਨਤੀ ਕਰੋ, ਜੋ ਮੰਗੋਗੇ ਉਹੀ ਮਿਲੇਗਾ। ਵਿਦੇਸ਼ ਦਾ ਮੰਗੋਗੇ ਵੀਜ਼ਾ, ਉਹ ਵੀ ਮਿਲੇਗਾ, ਸਤਿਗੁਰ ਦੇਣਗੇ। ਧਨ ਦੀ ਪ੍ਰਾਪਤੀ, ਔਲਾਦ ਦੀ ਪ੍ਰਾਪਤੀ, ਕਹਿਣ ਤੋਂ ਭਾਵ ਜੋ ਅਸੀਂ ਮੰਗਾਂਗੇ ਸੰਗਤ ਜੀ ਉਹੀ ਮਿਲੇਗਾ। ਉਹਦੇ ਭੰਡਾਰੇ ਭਰਪੂਰ ਨੇ, ਉਹਦੇ ਦਰ 'ਤੇ ਜੋ ਕੋਈ ਵੀ ਆਉਂਦਾ ਹੈ ਉਹ ਦਾਤਾਂ ਦੇ ਕੇ ਮੋੜਦਾ ਹੈ। ਸਾਧ ਸੰਗਤ, ਉਹ ਕਦੇ ਖਾਲੀ ਨਹੀਂ ਮੋੜਦਾ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ, ਇਹ ਸਤਿਗੁਰ ਦੀ ਰਹਿਮਤ ਹੈ। ਸਾਧ ਸੰਗਤ, ਜਿਹੜਾ ਵੀ ਗੁਰੂ ਦੇ ਦਰ 'ਤੇ ਆ ਗਿਆ ਤੇ ਮੇਰੇ ਸਤਿਗੁਰ ਉਹਨੂੰ ਦਾਤਾਂ ਦੇ ਕੇ ਜ਼ਰੂਰ ਨਵਾਜਦੇ ਨੇ। ਮੇਰੇ ਪਾਤਸ਼ਾਹ ਦਾਤਾਂ ਦੇ ਕੇ ਜ਼ਰੂਰ ਨਵਾਜਦੇ ਨੇ। ਉਹਨਾਂ ਨੂੰ ਸਤਿਗੁਰ ਖਾਲੀ ਨਹੀਂ ਮੋੜਦੇ, ਆਪਣੇ ਦਰ ਤੋਂ ਬਿਲਕੁਲ ਵੀ ਨਹੀਂ ਖਾਲੀ ਮੋੜਦੇ। ਸਾਧ ਸੰਗਤ, ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਜਿਹੜਾ ਗੁਰਬਾਣੀ ਦਾ ਸਹਾਰਾ ਲੈਂਦਾ ਹੈ, ਮੇਰੇ ਸਤਿਗੁਰ ਉਹਦਾ ਸਹਾਰਾ ਬਣ ਜਾਂਦੇ ਨੇ। ਇਹ ਗੱਲ ਹਮੇਸ਼ਾ ਯਾਦ ਰੱਖੋ। ਸਾਧ ਸੰਗਤ, ਕਦੇ ਵੀ ਆਪਾਂ ਕਰਕੇ ਦੇਖੀਏ, ਪਿਆਰ ਨਾਲ ਭਿੱਜ ਕੇ ਬਾਣੀ ਦਾ ਪਾਠ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਰੂਪੀ ਖਜ਼ਾਨਾ ਸਾਨੂੰ ਬਖਸ਼ਿਆ ਹੈ। ਮਹਾਂਪੁਰਖ ਜੀ ਕਹਿੰਦੇ ਹਨ, ਗੁਰਬਾਣੀ ਰੂਪੀ ਉਹ ਸਮੁੰਦਰ ਹੈ ਜਿਹਦੇ ਵਿੱਚ ਕੋਈ ਮਨੁੱਖ ਜਿੰਨੀ ਗਹਿਰਾਈ ਦੇ ਨਾਲ ਡੁਬਕੀ ਲਗਾਵੇਗਾ, ਓਨਾ ਹੀ ਕੀਮਤੀ ਮੋਤੀ ਕੱਢ ਕੇ ਲੈ ਆਵੇਗਾ। ਸੋ ਕਹਿਣ ਦਾ ਭਾਵ ਇਹ ਹੈ ਕਿ ਗੁਰੂ ਦਾ ਗਿਆਨ ਜਿੰਨਾ ਹੀ ਆਪਾਂ ਹਾਸਲ ਕਰੀਏ ਘੱਟ ਹੈ। ਜਿਵੇਂ ਜਿਵੇਂ ਗੁਰੂ ਦਾ ਗਿਆਨ ਹਾਸਲ ਕਰਦੇ ਜਾਵਾਂਗੇ, ਤਿਉਂ-ਤਿਉਂ ਜ਼ਿੰਦਗੀ ਦੇ ਦੁੱਖ ਕਸ਼ਟ ਦੂਰ ਹੁੰਦੇ ਜਾਣਗੇ। ਫਿਰ ਆਓ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਅਤੇ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ ਜਾਂ ਫਿਰ ਖਾਣਾ ਹੈ, ਉਦੋਂ ਹੀ ਮਾਲਕ ਦਾ ਸ਼ੁਕਰਾਨਾ ਕਰਕੇ ਖਾਣਾ, ਤਾਂ ਦੇਖਣਾ ਸਾਡੇ ਘਰ ਪਰਿਵਾਰ ਦੇ ਅੰਦਰ ਦਿਨਾਂ ਦੇ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।